ਕਪੂਰਥਲਾ ਸ਼ਹਿਰ ਦੇ ਵਿੱਚ ਪੈਂਦੇ ਪਿੰਡ ਸ਼ੇਖੂਪੁਰਾ ਵਿੱਚ ਕੱਲ ਇੱਕ ਪਤੀ ਨੇ ਆਪਣੀ ਪਤਨੀ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਬੁਰੀ ਤਰ੍ਹਾਂ ਨਾਲ ਜ਼ਖਮੀ ਕਰ ਦਿੱਤਾ। ਜ਼ਖਮੀ ਪੀੜਿਤ ਔਰਤ ਨੂੰ ਕਪੂਰਥਲਾ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਉੱਥੇ ਉਸਦੇ ਪਤੀ ਦੀਪਕ ਕੁਮਾਰ ਨੇ ਆਪਣੇ ਆਪ ਨੂੰ ਜ਼ਖਮੀ ਕਰਕੇ ਸਿਵਲ ਹਸਪਤਾਲ ਵਿੱਚ ਵੀ ਭਰਤੀ ਹੋ ਗਿਆ। ਜਾਣਕਾਰੀ ਦੇ ਮੁਤਾਬਿਕ ਪਤਾ ਚੱਲਿਆ ਹੈ ਕਿ ਦੀਪਕ ਕੁਮਾਰ ਵਾਸੀ ਸ਼ੇਖਪੁਰਾ ਦਾ ਰਹਿਣ ਵਾਲਾ ਹੈ, ਜੋ ਕਿ ਸ਼ੇਖਪੁਰਾ ਵਿੱਚ ਮੋਬਾਈਲ ਦੀ ਦੁਕਾਨ ਚਲਾ ਰਿਹਾ, ਤਾਂ ਉਸ ਦੀ ਪਤਨੀ ਬੁਟੀਕ ਦਾ ਕੰਮ ਕਰਦੀ ਹੈ। ਬੁਟੀਕ ਵਿੱਚ ਇੱਕ ਔਰਤ ਵੀ ਕੰਮ ਕਰਦੀ ਸੀ ਤੇ ਪਿਛਲੇ 3 ਸਾਲ ਤੋਂ ਦੀਪਕ ਦਾ ਅਤੇ ਉਸ ਲੜਕੀ ਪ੍ਰੀਤੀ ਦਾ ਆਪਸ ਵਿੱਚ ਸਬੰਧ ਬਣ ਗਿਆ, ਜੋ ਕਿ ਇੱਕ ਵਿਵਾਹਿਤ ਸੀ। ਪ੍ਰੀਤੀ ਦੇ ਦੋ ਬੱਚੇ ਹਨ ਤੇ ਇੱਕ 19 ਸਾਲ ਦਾ ਲੜਕਾ ਤੇ 15 ਸਾਲ ਦੀ ਲੜਕੀ। ਦੀਪਕ ਦੇ ਕਹਿਣ ਤੇ ਉਸ ਲੜਕੀ ਪ੍ਰੀਤੀ ਨੇ ਆਪਣੇ ਘਰ ਵਾਲੇ ਨੂੰ ਤਲਾਕ ਦੇ ਦਿੱਤਾ, ਜੋ ਕਿ ਸਿੱਧੂ ਵੱਲ ਪਿੰਡ ਦਾ ਨਿਵਾਸੀ ਦੱਸਿਆ ਜਾ ਰਿਹਾ ਹੈ। ਪੇਸ਼ ਹੈ ਕਪੂਰਥਲਾ ਤੋਂ ਸਾਡੇ ਪੱਤਰਕਾਰ ਵਿਕਰਾਂਤ ਪ੍ਰਭਾਕਰ ਦੀ ਮਦਨ ਮੋਹਨ ਲਾਲ ਦੇ ਨਾਲ।
ਪੂਨਮ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ੇਖੂਪੁਰ।
ਸ਼ੇਖੂਪੁਰ ਤੋਂ। ਅੱਛਾ, ਕੀ ਗੱਲਬਾਤ ਹੋਈ ਜੀ?
ਮੇਰੇ ਹਸਬੈਂਡ ਨੇ ਮੇਰੇ 'ਤੇ ਸ਼ਾਪ 'ਤੇ ਸ਼ਟਰ ਬੰਦ ਕਰਕੇ ਮੇਰੇ 'ਤੇ ਅਟੈਕ ਕੀਤਾ ਚਾਕੂ ਦੇ ਨਾਲ। ਚਾਕੂ ਟੁੱਟ ਗਿਆ। ਉਸ ਤੋਂ ਬਾਅਦ ਮੈਂ ਸਟਿਚਿੰਗ ਕਰਦੀ ਪਈ ਸੀ ਕੈਂਚੀ ਦੇ ਨਾਲ। ਮੈਂ ਆਪਣਾ ਬਚਾਅ ਬੜਾ ਔਖਾ ਕੀਤਾ, ਲੋਕਾਂ ਨੇ ਸ਼ਟਰ ਚੱਕ ਕੇ ਮੈਨੂੰ ਬਚਾਇਆ।
ਨਹੀਂ, ਕੀ ਗੱਲਬਾਤ ਹੋਈ ਸੀ? ਉਹਨਾਂ ਨੇ ਕਿਉਂ ਵਾਰ ਕੀਤਾ ਤੁਹਾਡੇ ਤੇ?
ਮੈਂ ਅੱਜ ਦਰਖਾਸਤ ਦੇ ਕੇ ਆਈ ਸੀ ਇਹਦੇ ਵੱਲੋਂ।
ਜੀ।
ਉਸੇ ਦਿਨ ਸਿਲਸਿਲੇ 'ਚ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ।
ਪਹਿਲਾਂ ਯਾਨੀ ਤੁਹਾਡੇ ਤੇ ਚਾਕੂ ਨਾਲ ਵਾਰ ਹੋਇਆ, ਉਸ ਤੋਂ ਬਾਅਦ ਕੈਂਚੀ ਨਾਲ।
ਹਾਂਜੀ, ਹਾਂਜੀ।
ਠੀਕ ਹੈ ਜੀ, ਤੇ ਤੁਹਾਨੂੰ ਬਚਾਇਆ ਕਿਹਨੇ?
ਸਾਹਮਣੇ ਹਲਵਾਈ ਆ, ਉਹਨਾਂ ਨੇ ਸ਼ਟਰ ਚੱਕਿਆ।
ਉਹਨਾਂ ਨੇ ਛੱਡ ਤੇ।
ਸਰ, ਮੇਰਾ ਹਸਬੈਂਡ ਦਾ ਅਫੇਅਰ ਚੱਲਦਾ ਪਿਆ ਹੈ ਕਿਸੇ ਨਾਲ ਤੇ ਉਸ ਵਜ੍ਹਾ ਨਾਲ ਸਾਨੂੰ ਕੁੱਟਦਾ ਮਾਰਦਾ ਬਹੁਤ ਹੈ। ਮੇਰੀ ਮੰਮਾ ਨੂੰ ਵੀ ਮਾਰਦਾ, ਸੱਸ ਮੰਮਾ ਨੂੰ ਤੇ ਮੈਨੂੰ ਵੀ ਬਹੁਤ ਮਾਰਦਾ। ਵੀ ਮੈਂ ਉਹਨੂੰ ਲਿਆਉਣਾ ਹੈ ਤੇ ਮੈਂ ਇਸ ਚੀਜ਼ 'ਚ ਐਗਰੀ ਨਹੀਂ ਹੈਗੀ ਤੇ ਮੈਂ ਤਾਂ ਕਰਕੇ ਮੈਂ ਇਸ ਚੀਜ਼ ਨੂੰ ਸਟੈਪ ਚੱਕ ਰਹੀ ਹਾਂ।
ਅਫੇਅਰ ਕਦੋਂ ਤੋਂ ਚੱਲ ਰਿਹਾ?
3 ਸਾਲ ਤੋਂ।
3 ਸਾਲ ਤੋਂ। ਤੇ ਜਿਨ੍ਹਾਂ ਨਾਲ ਅਫੇਅਰ ਚੱਲ ਰਿਹਾ, ਉਹ ਮੈਰਿਡ ਹੈ ਕਿ ਅਨਮੈਰਿਡ?
ਮੈਰਿਡ ਨੇ ਉਹ।
ਤੇ ਕਿੰਨੇ ਬੱਚੇ?
ਇਸ ਟਾਈਮ ਉਹਨਾਂ ਦਾ ਡਿਵੋਰਸ ਹੋ ਗਿਆ, ਤਾਂ ਕਰਕੇ ਇਹਨਾਂ ਨੇ ਸਟੈਪ ਚੱਕ ਲਿਆ ਹੁਣ ਕਿ ਮੈਂ ਉਹਨੂੰ ਵੀ ਨਾਲ ਰੱਖਣਾ ਆ ਤੇ ਮੈਂ ਉਹਨਾਂ ਦੇ ਦੋ ਬੱਚੇ ਨੇ।
ਕਿੰਨੇ ਬੱਚੇ ਉਹਨਾਂ ਦੇ? ਕਿੰਨੇ ਸਾਲਾਂ ਦੇ, ਕੁਝ ਪਤਾ ਹੈ?
ਇੱਕ 19 ਕੁ ਸਾਲ ਦਾ ਬੇਟਾ ਹੋਣਾ ਆ ਤੇ 15 ਕੁ ਸਾਲ ਦੀ ਉਹਨਾਂ ਦੀ ਗੁੜੀਆ ਹੋਣੀ ਆ।
ਤੇ ਤੁਹਾਡੇ ਕਿੰਨੇ ਬੱਚੇ ਆ?
ਮੇਰੇ ਵੀ ਦੋ ਬੱਚੇ ਨੇ, 9 ਸਾਲਾਂ ਦੀ ਮੇਰੀ ਗੁੜੀਆ ਆ ਔਰ 4 ਸਾਲਾਂ ਦਾ ਮੇਰਾ ਬੱਚਾ ਆ।
ਤੁਹਾਨੂੰ ਕਦੋਂ ਪਤਾ ਲੱਗਾ ਅਫੇਅਰ ਚੱਲ ਰਿਹਾ ਇਹਨਾਂ ਦਾ?
ਮੈਂ ਬੁਟੀਕ ਤੇ ਉਹ ਲੇਡੀ ਰੱਖਿਆ ਸੀਗਾ ਤੇ ਬੁਟੀਕ ਤੇ ਬਸ ਥੋੜਾ ਟਾਈਮ ਬਾਅਦ ਹੀ ਮੈਨੂੰ ਥੋੜਾ ਪਤਾ ਚੱਲ ਗਿਆ ਸੀ, ਮੈਂ ਉਹਨੂੰ ਨਿਕਾਲ ਦਿੱਤਾ ਸੀਗਾ।
ਕਿ 3 ਸਾਲਾਂ ਤੋਂ ਅਫੇਅਰ ਚੱਲ ਰਿਹਾ, ਤੁਹਾਨੂੰ ਹੁਣ ਪਤਾ ਲੱਗਾ?
ਨਹੀਂ, ਮੈਨੂੰ ਪਤਾ ਉਸ ਟਾਈਮ ਤੇ ਲੱਗ ਗਿਆ ਸੀ, ਬਟ ਮੈਂ ਇਹਨੂੰ ਇਹ ਕਹਿੰਦੀ ਸੀ ਚਲੋ ਇਗਨੋਰ ਕਰਦੀ ਸੀ, ਫਿਰ ਚਲੋ ਠੀਕ ਹੋ ਜਾਏਗਾ, ਠੀਕ ਹੋ ਜਾਏਗਾ, ਬਟ ਇਹ ਠੀਕ ਹੋਣ ਤੇ ਨਹੀਂ ਆ ਰਿਹਾ, ਇਸ ਕਰਕੇ ਸਾਨੂੰ ਮਾਰਨ ਲੱਗ ਪਿਆ ਸੀਗਾ।
ਤੇ ਹਸਬੰਡ ਦਾ ਕੀ ਨਾਮ ਦੱਸਿਆ ਤੁਸੀਂ?
ਦੀਪਕ ਕੁਮਾਰ।
ਕੁਮਾਰ ਜੀ, ਉਹ ਮਤਲਬ ਤੁਹਾਨੂੰ ਕੁੱਟਦੇ ਮਾਰਦੇ ਵੀ ਆ?
ਹਾਂਜੀ, ਕੁੱਟਦੇ ਮਾਰਦੇ।
ਕਹਿੰਦੇ ਕੀ ਆ, ਉਹਨਾਂ ਦੀ ਕੀ ਮੰਗ ਹੈ?
ਉਹਨਾਂ ਦੀ ਮੰਗ ਇਹੀ ਹੈ ਕਿ ਮੇਰਾ ਉਹਦੇ ਨਾਲ ਵਿਆਹ ਕਰਵਾਇਆ ਜਾਵੇ।
ਤੇ ਤੁਹਾਡੇ ਬਾਰੇ ਕੀ ਕਹਿ ਰਹੇ ਹੋ?
ਮੇਰੇ ਵੱਲੋਂ ਵੀ ਇਹੀ ਕਹਿ ਰਿਹਾ ਕਿ ਮੈਨੂੰ ਵੀ ਰੱਖਣਾ ਹੈ ਨਾਲ, ਮੇਰੇ ਉਹ ਵੀ ਰਵੇ, ਵੀ ਇਸ ਚੀਜ਼ ਨਾਲ ਮੈਂ ਐਗਰੀ ਨਹੀਂ ਹੈਗੀ। ਹਾਂਜੀ, ਮੈਂ ਆਪਣੇ ਘਰ ਰਹਿਣਾ ਚਾਹੁੰਦੀ ਹਾਂ।
ਮਾਤਾ ਜੀ, ਮਾਤਾ ਜੀ, ਆਓ ਤੁਸੀਂ। ਹਾਂ, ਨਮਸਕਾਰ ਮਾਤਾ ਜੀ।
ਬਸ।
ਕੀ ਨਾਮ ਹੈ ਤੁਹਾਡਾ?
ਬਿਮਲਾ ਰਾਣੀ।
ਜੀ, ਇਹ ਪੂਨਮ ਜੀ ਨਾਲ ਤੇ ਦੀਪਕ ਜੀ ਨਾਲ ਕੀ ਰਿਸ਼ਤਾ ਹੈ?
ਇਹ ਮੇਰੀ ਨੂੰਹ ਆ, ਨੂੰਹ ਨਹੀਂ, ਬੇਟੀ ਆ ਮੇਰੀ। ਹਾਂਜੀ, ਉਹ ਮੇਰਾ ਬੇਟਾ ਆ।
ਇਹਨਾਂ ਨੇ ਜਿੱਦਾਂ ਪੂਨਮ ਜੀ ਨੇ ਦੱਸਿਆ ਕਿ ਦੀਪਕ ਕੁਮਾਰ ਦਾ ਅਫੇਅਰ ਚੱਲ ਰਿਹਾ ਕਿਸੇ ਉਹ ਲੜਕੀ ਨਾਲ, ਉਹ ਕੁੱਟਦਾ ਮਾਰਦਾ, ਸਹੀ ਗੱਲ ਹੈ?
ਹਾਂਜੀ, ਇਹ ਬਿਲਕੁਲ ਸਹੀ ਆ। ਸਾਨੂੰ ਕੁੱਟਦਾ ਮਾਰਦਾ ਆ ਉਹਦੇ ਪਿੱਛੇ, ਉਸ ਜਨਾਨੀ ਪਿੱਛੇ। ਉਹ ਜਨਾਨੀ ਜਿੱਦਾਂ ਸਿਖਾਉਂਦੀ ਉੱਦਾਂ ਹੀ ਕਰਦਾ ਵਾ।
ਕਿ ਤੁਹਾਡਾ ਕੋਈ ਲੜਕਾ ਕੋਈ ਨਸ਼ੇ ਵਗੈਰਾ ਵੀ ਕਰਦਾ ਹੈ?
ਕੋਈ ਨਹੀਂ, ਪਹਿਲੇ ਕੁਆਰਾ ਹੁੰਦਾ ਵੀ ਕਦੀ ਹੱਥ ਨਹੀਂ ਸੀ ਸ਼ਰਾਬ ਨੂੰ ਲਾਇਆ, ਕਦੀ ਵੀ ਨਹੀਂ ਸੀ। ਹੁਣ ਪੀਣ ਲੱਗ ਪਿਆ ਹੈ।
ਸ਼ਰਾਬ ਪੀ ਕੇ ਕੁੱਟਦਾ ਮਾਰਦਾ?
ਹਾਂਜੀ, ਸ਼ਰਾਬ ਪੀ ਕੇ ਸਾਨੂੰ ਕੁੱਟਦਾ ਦੋਵਾਂ ਨੂੰ।
ਤੇ ਤੁਹਾਨੂੰ ਜਦੋਂ ਪਤਾ ਲੱਗਾ ਕਿ 3 ਸਾਲ ਹੋ ਗਏ ਇਹਨਾਂ ਦੇ ਰਿਲੇਸ਼ਨ ਨੂੰ ਦੂਜੀ ਜਨਾਨੀ ਦੇ, ਤੇ ਤੁਸੀਂ ਉਹਨੂੰ ਕੁਝ ਕਿਹਾ?
ਅਸੀਂ ਫਿਰ ਪਹਿਲੇ ਜਨਾਨੀ ਨੂੰ ਰੱਖਿਆ ਸੀ ਨਾ ਬੁਟੀਕ ਤੇ ਤਨਖਾਹ ਤੇ, ਫਿਰ ਅਸੀਂ ਕੱਢ ਦਿੱਤਾ ਉਹਨੂੰ ਜਨਾਨੀ ਨੂੰ। ਤੇ ਹੁਣ ਰੋਜ਼ ਫੋਨ ਤੇ ਤਿੰਨ ਤਿੰਨ ਵਾਰੀ ਗੱਲਾਂ ਕਰਦਾ ਉਸ ਜਨਾਨੀ ਦੇ ਨਾਲ, ਤੇ ਅਸੀਂ ਇਹਨੂੰ ਜੇ ਰੋਕਦੇ ਹਾਂ ਤੇ ਸਾਨੂੰ ਕੁੱਟਦਾ ਹੈਗਾ।
ਕਿੰਨੀ ਕੁ ਵਾਰ ਕੁੱਟਿਆ ਤੁਹਾਨੂੰ ਉਹਨੇ?
ਦੋ ਵਾਰੀ ਕੁੱਟਿਆ।
ਤੇ ਹੁਣ ਤੁਸੀਂ ਕੀ ਕਾਰਵਾਈ ਕੀਤੀ ਆ?
ਅਸੀਂ ਕਹਿੰਦੇ ਉਹਨੂੰ ਸੁਧਾਰਿਆ ਜਾਵੇ, ਅਸੀਂ ਉਹਨੂੰ ਇੱਥੇ ਨਹੀਂ ਰੱਖਣਾ। ਕਹਿੰਦਾ ਮੈਂ ਉਹਦੇ ਨਾਲ ਮੈਰਿਜ ਕਰਾਉਣੀ ਆ। ਅਸੀਂ ਨਹੀਂ ਇਹ ਗੱਲ 'ਚ ਸਹਿਮਤ ਹੈਗੇ।
ਤੁਸੀਂ ਕੋਈ ਪੁਲਿਸ ਕਾਰਵਾਈ ਵਗੈਰਾ ਕੀਤੀ ਹੈ?
ਹੁਣ ਅਸੀਂ ਦਰਖਾਸਤ ਦਿੱਤੀ ਹੈ ਥਾਣੇ। ਹਾਂਜੀ।